ਸੰਤ ਨਿਰੰਕਾਰੀ ਭਵਨ ਫਤਹਿਗੜ੍ਹ ਚੂੜੀਆਂ ਵਿਖੇ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਦੇ ਜਨਮ ਦਿਨ ਨੂੰ ਸਮਰਪਿਤ ਨਿਰੰਕਾਰੀ ਮੰਡਲ ਬ੍ਰਾਂਚ ਫਤਹਿਗੜ੍ਹ ਚੂੜੀਆਂ ਦੇ ਮੁਖੀ ਮਲਕੀਤ ਸਿੰਘ ਜੀ ਦੀ ਅਗਵਾਈ ਹੇਠ ਸਫਾਈ ਅਭਿਆਨ ਚਲਾਇਆ ਗਿਆ। ਸੰਗਤ ਵੱਲੋਂ ਵੀ ਇਸ ਕਾਰਜ ਨੂੰ ਪੂਰੇ ਉਤਸ਼ਾਹ ਨਾਲ ਆਰੰਭ ਕਰਦਿਆਂ ਨਿਰੰਕਾਰੀ ਭਵਨ ਤੋਂ ਲੈ ਕੇ ਨਵੇਂ ਪਿੰਡ ਦੀ ਨਹਿਰ ਤੱਕ ਸਾਫ਼ ਸਫਾਈ ਕੀਤੀ ਗਈ। ਜਾਣੋ ਦਿਵਿਆ ਪੰਜਾਬ ਨਾਲ ਗੱਲਬਾਤ ਦੌਰਾਨ ਕੀ ਕਿਹਾ ਮਹਾਤਮਾ ਸਰਦਾਰਾ ਸਿੰਘ ਜੀ ਨੇ।
ਆਪਣਾ ਲਾਇਆ ਪਿਆਰ ਨਾ ਲੱਗੇ, ਰੱਬ ਲਾਵੇ ਤਾਂ ਲੱਗਦਾ ਏ।
ਆਪਣਾ ਲਾਇਆ ਪਿਆਰ ਨਾ ਲੱਗੇ, ਰੱਬ ਲਾਵੇ ਤਾਂ ਲੱਗਦਾ ਏ।
ਬੁਝਿਆ ਹੋਇਆ ਦੀਵਾ ਜੇਕਰ,
ਬੁਝਿਆ ਹੋਇਆ ਦੀਵਾ ਜੇਕਰ,
ਬੁਝਿਆ ਹੋਇਆ ਦੀਵਾ ਜੇਕਰ, ਗੁਰੂ ਜਗਾਵੇ ਜਗਦਾ ਏ।
ਆਪਣਾ ਲਾਇਆ ਪਿਆਰ ਨਾ ਲੱਗੇ, ਰੱਬ ਲਾਵੇ ਤਾਂ ਲੱਗਦਾ ਏ। ਪੂਰੇ ਸਤਿਗੁਰ ਬਾਝੋਂ ਕੋਈ ਅੱਜ ਤੱਕ ਹੋਇਆ ਪਾਰ ਨਹੀਂ।
ਪੂਰੇ ਸਤਿਗੁਰ ਬਾਝੋਂ ਕੋਈ ਅੱਜ ਤੱਕ ਹੋਇਆ ਪਾਰ ਨਹੀਂ।
ਪੂਰੇ ਸਤਿਗੁਰ ਬਾਝੋਂ ਕੋਈ ਅੱਜ ਤੱਕ ਹੋਇਆ ਪਾਰ ਨਹੀਂ।
ਲੱਖ ਕਰੇ ਪਈ ਬਾਝ ਪਤੀਤੇ।
ਬਾਬਾ ਜੀ, ਨਿਰੰਕਾਰੀ ਮਿਸ਼ਨ ਵੱਲੋਂ ਅੱਜ ਫਤਿਹਗੜ੍ਹ ਚੂੜੀਆਂ ਮੰਡਲ ਵਿੱਚ ਸਫਾਈ ਅਭਿਆਨ ਚਲਾਇਆ ਜਾ ਰਿਹਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਜੀ ਦੇ ਜਨਮ ਦਿਨ ਹੈ ਅੱਜ ਔਰ ਜਨਮ ਦਿਨ ਦੇ ਦਿਹਾੜੇ ਤੇ ਸਾਰੇ ਭਾਰਤ ਵਰਸ਼ ਵਿੱਚ ਸਵੱਛ ਅਭਿਆਨ ਚਲਾਇਆ ਜਾ ਰਿਹਾ ਹੈ ਔਰ ਅੱਜ ਫਤਿਹਗੜ੍ਹ ਚੂੜੀਆਂ ਵਿੱਚ ਵੀ ਸਾਰਾ ਸੇਵਾ ਦਲ ਅਤੇ ਸਾਧ ਸੰਗਤ ਮਿਲ ਕੇ ਇਹ ਪ੍ਰੋਜੈਕਟ ਅੰਮ੍ਰਿਤ ਸਵੱਛ ਜਲ ਸਵੱਛ ਮਨ ਦੇ ਤਹਿਤ ਇਹ ਸਾਰੇ ਏਰੀਏ ਦੀ ਸਫਾਈ ਕਰ ਰਹੇ ਹਨ ਔਰ ਸਤਿਗੁਰ ਦੇ ਆਸ਼ੀਰਵਾਦਾਂ ਦੇ ਪਾਤਰ ਬਣ ਰਹੇ ਹਨ।
ਆਪਾਂ ਪਬਲਿਕ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਆਪਣੇ ਮਿਸ਼ਨ ਵੱਲੋਂ?
ਮਿਸ਼ਨ ਵੱਲੋਂ ਸੰਦੇਸ਼ ਇਹ ਹੈ ਕਿ ਚਾਹੇ ਅੰਦਰ ਦਾ ਪ੍ਰਦੂਸ਼ਣ ਹੋਵੇ, ਚਾਹੇ ਬਾਹਰ ਦਾ ਹੋਵੇ, ਹਾਨੀਕਾਰਕ ਹੈ। ਇਸ ਕਰਕੇ ਸਾਨੂੰ ਆਪਣਾ ਆਲਾ ਦੁਆਲਾ ਔਰ ਸਭ ਕੁਝ ਸਾਨੂੰ ਜੋ ਹੈ ਸਾਫ਼ ਸਵੱਛ ਰੱਖਣਾ ਚਾਹੀਦਾ ਹੈ। ਜਲ ਸਵੱਛ ਹੈ ਤੇ ਮਨ ਵੀ ਸਵੱਛ ਹੈ।
ਪੰਕਜ ਪਾਂਦੀ, Divya Punjab TV, ਫਤਿਹਗੜ੍ਹ ਚੂੜੀਆਂ।